ਆਪਾਂ ਨੂੰ ਸ਼ੱਕ ਪੈਂਦੀ ਵੀ ਕੱਪੜਾ ਚੈੱਕ ਕਰੀਏ ਤੇ ਕੱਪੜੇ ਦੀ ਕੁਆਲਿਟੀ ਵੀ
ਕੁਆਲਿਟੀ ਭਾਜੀ ਨੰਬਰ 1, ਕੱਪੜੇ ਦੀ ਕੁਆਲਿਟੀ ਨੰਬਰ 1, ਬਾਕੀ ਸਟਿਚਿੰਗ ਵੀ ਸਾਡੀ ਨੰਬਰ 1 ਹੋਊਗੀ।
ਕੁਆਲਿਟੀ ਪੂਰੀ।
ਟੇਲਰ ਭਾਈ ਸਾਡੇ ਆਪ ਦੇ ਆ।
ਰੇਟ ਘੱਟ ਕਰਤਾ ਤੇ ਆਪਣੇ ਕੋਲ ਇੱਕ ਦੋ ਥਾਨ ਹੈ ਤੇ ਰੰਗ ਇੱਕ ਦੋ ਆ, ਇਦਾਂ ਤੇ ਨਹੀਂ ਕੋਈ ਧੋਖਾਧੜੀ ਹੋ ਰਹੀ?
ਬਿਲਕੁਲ ਨਹੀਂ ਭਾਜੀ, ਇਹੋ ਜਿਹੀ ਕੋਈ ਧੋਖਾ ਧੜੀ ਨਹੀਂ ਆ। ਤੁਸੀਂ ਆ ਕੇ ਚੈੱਕ ਕਰੋ, ਸਾਡੇ ਕੋਲ ਅਨਲਿਮਟਿਡ ਕਲਰ ਪਏ ਆ, ਇੱਕ ਤੋਂ ਇੱਕ ਕਲਰ ਆ ਸਾਡੇ ਤੋਂ। ਜਿੱਦਾਂ ਦਾ ਵੀ ਤੁਹਾਨੂੰ ਕਲਰ ਚਾਹੀਦਾ, ਫੋਟੋ ਵਿਖਾ ਦਿਓ, ਉਦਾਂ ਦਾ ਤੁਹਾਨੂੰ ਕਲਰ ਆਪਾਂ ਦਵਾਂਗੇ ਜੀ। ਕੱਪੜਾ ਵੀ ਨਾਲ ਦੇਈਦਾ, ਸਿਲਾਈ ਵੀ ਨਾਲ ਕਰਕੇ ਦੇਈਦੀ ਆ, ਠੀਕ ਹੈ ਜੀ। 2995 ਕੋਟ ਪੈਂਟ ਆਪਾਂ ਰੈਡੀ ਕਰਕੇ ਦਿੰਨੇ ਆ, 2 ਪੀਸ 3 ਪੀਸ ਦਿੰਨੇ ਆ 3760 ਰੁਪਏ। ਸਟਿਚਿੰਗ ਦੀ ਭਾਜੀ ਫੁੱਲ ਗਾਰੰਟੀ ਆ। ਬਾਕੀ ਡਿਜ਼ਾਈਨ ਤੁਸੀਂ ਜਿੱਥੋਂ ਮਰਜ਼ੀ ਲਿਆਓ, ਗੂਗਲ ਤੋਂ ਲਿਆਓ, ਇੰਸਟਾਗ੍ਰਾਮ ਤੋਂ ਲਿਆਓ, ਕਿੰਨੇ ਅਮਰੀਕਨ ਕਾਲਰ, ਕੋਈ ਜਿੱਦਾਂ ਦਾ ਮਰਜ਼ੀ ਡਿਜ਼ਾਈਨ ਕੋਈ ਵੀ ਚਾਹੁੰਦਾ ਹੈ ਨਾ, ਤੇ ਆਪਾਂ ਬਣਾ ਕੇ ਦੇਈਦੇ।
ਬਾਜ਼ਾਰ 'ਚ ਜਾ ਕੇ ਪਤਾ ਕਰੋ ਕਿਸੇ ਵੀ ਸਟੋਰ ਤੇ, ਘੱਟੋ ਘੱਟ 15,000 ਤੋਂ ਘੱਟ ਸ਼ੇਰਵਾਨੀ ਕੋਈ ਨਹੀਂ ਦਿੰਦਾ ਸਿਲਾਈ ਕਰਕੇ, ਪਰ ਇੱਥੇ 15,000 ਵਾਲੀ ਸ਼ੇਰਵਾਨੀ ਤੁਹਾਨੂੰ ਗਾਰੰਟੀ ਦੇ ਨਾਲ ਪਸੰਦੀਦਾ ਸਾਡੇ ਰੰਗ ਦਵਾਂਗੇ, 6500 ਰੁਪਏ 'ਚ ਦਵਾਂਗੇ ਸਿਲਾਈ ਕਰਕੇ। ਬਾਕੀ ਵੀ ਇਹ ਕੱਪੜਾ ਤੁਸੀਂ ਚੈੱਕ ਕਰ ਲਓ, ਜਿੱਦਾਂ ਦਾ ਕੰਬਲ ਹੁੰਦਾ ਉਦਾਂ ਦਾ ਕੱਪੜਾ। 8000 10,000 ਘੱਟੋ ਘੱਟ ਸਟਾਰਟਿੰਗ ਹੈ ਬਾਜ਼ਾਰ 'ਚ, ਇੱਥੇ ਤੁਹਾਨੂੰ 3000 ਰੁਪਏ 'ਚ ਮਿਲ ਜਾਂਦਾ।
ਕਲਰ
ਇਹਦਾ ਸ਼ੁਰੂਆਤ ਹੁੰਦੀ ਚੰਗਾ ਕੱਪੜਾ ਜਿਹੜਾ ਹੈਗਾ।
ਭਾਜੀ ਇਹਦੇ ਵਿੱਚ 700 ਰੁਪਏ ਦਾ ਕੱਪੜਾ ਜਿਹੜਾ ਵਧੀਆ ਪਾਰਟੀ ਵੇਅਰ ਕੱਪੜਾ ਆ,
ਅੱਛਾ, ਜਿਹੜੇ 3-3000 ਦੇ 35-3500 ਦੇ ਬਾਜ਼ਾਰ 'ਚ ਵਿਕਦੇ, ਉਹ 700 ਰੁਪਏ 'ਚ ਕੱਪੜਾ ਮਿਲ ਜਾਂਦਾ।
700 ਰੁਪਏ ਦਾ ਵਧੀਆ ਪਾਰਟੀ ਵੇਅਰ ਕੱਪੜਾ ਦੇਈਦਾ ਭਾਜੀ।
ਆਹ ਦੇਖੋ, ASIO, SHO, DSP, SP, SSP ਭਾਵੇਂ DIG, DGP Punjab ਆ, ਹਰ ਤਰ੍ਹਾਂ ਦੀ ਯੂਨੀਫਾਰਮ ਦੇ ਅਕੋਰਡਿੰਗ ਪੰਜਾਬ ਪੁਲਿਸ ਦੇ ਲਈ ਕਲਰ ਹੈਗੇ ਆ। ਲਓ ਜੀ, ਹੁਣ ਅਸੀਂ ਪਹੁੰਚ ਚੁੱਕੇ ਆ ਜੰਡਿਆਲਾ ਗੁਰੂ ਮਾਤੂ ਸ਼੍ਰੀ ਦਸਤਾਰ ਦੇ ਸਟੋਰ ਤੇ, ਜਿੱਥੇ ਬਾਹਲਾ ਰੌਲਾ, ਕਹਿੰਦੇ ਵੀ ਇੱਥੇ 10-10 ਹਜ਼ਾਰ ਦੇ ਕੋਟ ਪੈਂਟ ਸਿਰਫ 2995 ਚ ਮਿਲਦੇ ਆ ਸਿਲਾਈ ਕਰਕੇ, ਤੇ ਜਿਹੜਾ ਤੁਸੀਂ 15,000 ਦਾ ਕੋਟ ਪੈਂਟ ਲੈਂਦੇ ਹੋ ਬਾਜ਼ਾਰ 'ਚ, ਇੱਥੇ ਮਿਲਦਾ 3760 ਚ। ਬਾਈ ਜੀ, ਰੌਲਾ ਤਾਂ ਬਹੁਤ ਸਾਰਾ ਹੈਗਾ, ਮੁੰਡੇ ਤਾਂ ਖੁਸ਼ ਬਹੁਤ ਆ, ਪਰ ਦੁਕਾਨਦਾਰਾਂ ਨੇ ਸਿਰ ਫੜ ਲਿਆ, ਪਰੇਸ਼ਾਨ ਹੋ ਗਏ। ਕਹਿੰਦੇ ਵੀ ਜਿੰਨੇ ਦਾ ਸਾਡੇ ਕੋਲ ਕੱਪੜਾ ਨਹੀਂ ਆਉਂਦਾ, ਜਿੰਨੇ ਦੀ ਬਾਜ਼ਾਰ 'ਚ ਦਰਜੀ ਸਿਲਾਈ ਕਰਕੇ ਨਹੀਂ ਦਿੰਦੇ, ਤੇ ਮਾਤੂ ਸ਼੍ਰੀ ਦਸਤਾਰ ਵਾਲੇ ਪੁੱਠੇ ਪੰਗਾ ਸੀਜ਼ਨ 'ਚ ਪਾਤਾ, ਕਹਿੰਦੇ 2995 'ਚ। ਸੱਚ ਆ ਜੀ? 2995 ਦਿੰਦੇ ਹੋ ਤਾਂ ਸਿਲਾਈ ਕਰਕੇ ਦਿੰਦੇ ਹੋ, ਕੱਲਾ ਕੱਪੜਾ ਦਿੰਦੇ ਹੋ?
ਬਿਲਕੁਲ ਭਾਜੀ, ਕੱਪੜਾ ਵੀ ਨਾਲ ਦੇਈਦਾ, ਸਿਲਾਈ ਵੀ ਨਾਲ ਕਰਕੇ ਦੇਈਦੀ ਆ, ਠੀਕ ਹੈ ਜੀ। 2995 ਕੋਟ ਪੈਂਟ ਆਪਾਂ ਰੈਡੀ ਕਰਕੇ ਦਿੰਨੇ ਆ, 2 ਪੀਸ 3 ਪੀਸ ਦਿੰਨੇ ਆ 3760 ਰੁਪਏ 'ਚ।
ਪਰ ਬਾਈ ਜੀ, ਹੈਰਾਨੀ ਵਾਲੀ ਗੱਲ ਤਾਂ ਇਹ ਆ, ਚਾਹੇ ਪਿੰਡ 'ਚ ਚਲ ਜਾਓ, ਸ਼ਹਿਰ 'ਚ ਚਲ ਜਾਓ, ਕਿਸੇ ਦਰਜੀ ਨਾਲ ਯਾਰ ਗੱਲ ਕਰਦੇ ਆ, ਕੋਈ 3200 ਰੁਪਈਆ ਸਿਲਾਈ ਮੰਗਦਾ, ਕੋਈ 3500 ਸਿਲਾਈ ਮੰਗਦਾ। ਤੁਸੀਂ ਕਹਿੰਦੇ ਹੋ ਸਿਲਾਈ ਕਰਕੇ ਲੈ ਜਾਓ 2995 ਚ। ਆਪਾਂ ਨੂੰ ਸ਼ੱਕ ਪੈਂਦੀ ਵੀ ਕੱਪੜਾ ਚੈੱਕ ਕਰੀਏ ਤੇ ਕੱਪੜੇ ਦੀ ਕੁਆਲਿਟੀ ਵੀ
ਕੁਆਲਿਟੀ ਭਾਜੀ ਨੰਬਰ 1, ਕੱਪੜੇ ਦੀ ਕੁਆਲਿਟੀ ਨੰਬਰ 1, ਬਾਕੀ ਸਟਿਚਿੰਗ ਵੀ ਸਾਡੀ ਨੰਬਰ 1 ਹੋਊਗੀ।
ਕੁਆਲਿਟੀ ਪੂਰੀ।
ਟੇਲਰ ਭਾਈ ਸਾਡੇ ਆਪ ਦੇ ਆ, ਤਾਂ ਕਰਕੇ ਰੇਟ ਸਾਡਾ ਸਸਤਾ ਆ।
ਅੱਛਾ, ਇਦਾਂ ਤਾਂ ਨਹੀਂ ਹੈਗਾ ਵੀ ਰੇਟ ਘੱਟ ਕਰਤਾ ਤੇ ਆਪਣੇ ਕੋਲ ਇੱਕ ਦੋ ਥਾਨ ਹੈ ਤੇ ਰੰਗ ਇੱਕ ਦੋ ਆ, ਇਦਾਂ ਤਾਂ ਨਹੀਂ ਕੋਈ ਧੋਖਾਧੜੀ ਹੋ ਰਹੀ?
ਬਿਲਕੁਲ ਨਹੀਂ ਭਾਜੀ, ਇਹੋ ਜਿਹੀ ਕੋਈ ਧੋਖਾ ਧੜੀ ਨਹੀਂ ਆ। ਤੁਸੀਂ ਆ ਕੇ ਚੈੱਕ ਕਰੋ, ਸਾਡੇ ਕੋਲ ਅਨਲਿਮਟਿਡ ਕਲਰ ਪਏ ਆ, ਇੱਕ ਤੋਂ ਇੱਕ ਕਲਰ ਆ ਸਾਡੇ ਤੋਂ। ਜਿੱਦਾਂ ਦਾ ਵੀ ਤੁਹਾਨੂੰ ਕਲਰ ਚਾਹੀਦਾ, ਫੋਟੋ ਵਿਖਾ ਦਿਓ, ਉਦਾਂ ਦਾ ਤੁਹਾਨੂੰ ਕਲਰ ਆਪਾਂ ਦਵਾਂਗੇ।
ਅੱਛਾ, ਕੋਈ ਸਾਡਾ ਸ਼ੌਕੀਨ ਭਰਾ ਆ ਜਾਵੇ, ਉਹ ਕਵੇ ਬਈ ਮੈਨੂੰ ਤਾਂ 5000 ਵਾਲਾ ਚਾਹੀਦਾ, 7000 ਦਾ ਚਾਹੀਦਾ, ਮਤਲਬ 2995 ਤੋਂ ਉੱਪਰਲੀ ਰੇਂਜ ਚਾਹੀਦੀ ਆ, ਉਹ ਵੀ ਕੱਪੜਾ ਹੈ ਕਿ ਸਿਰਫ ਦੋ ਹੀ ਆਪਣੇ ਕੋਲ ਰੇਟ 2995, 3760?
ਨਹੀਂ ਨਹੀਂ ਸਰ, ਆਪਣੇ ਕੋਲ ਰੇਂਜਸ ਸਾਰੀਆਂ ਹੈਗੀਆਂ ਆ। ਇਸ ਤੋਂ ਇਲਾਵਾ ਕੋਈ ਸੀਆਰਾਮ ਰੇਮੰਡ ਦੇ ਵਿੱਚ ਆ ਜੇ, ਜਿਹੜੇ 25-25 ਹਜ਼ਾਰ ਦੇ ਕੋਟ ਪੈਂਟ ਬਣਦੇ ਆ, ਉਹ ਆਪਾਂ ਤੁਹਾਨੂੰ 8-9 ਹਜ਼ਾਰ ਚ ਵਧੀਆ ਰੈਡੀ ਕਰਕੇ ਦਵਾਂਗੇ।
ਸੋ ਰੰਗ ਤੁਸੀਂ ਚੈੱਕ ਕਰ ਲਓ, ਦੇਖੋ ਜਿੱਦਾਂ ਦਾ ਰੰਗ ਚਾਹੀਦਾ ਤੁਹਾਨੂੰ, ਪਲੇਨ ਚਾਹੀਦਾ, ਤੁਹਾਨੂੰ ਚੈੱਕ ਚਾਹੀਦਾ, ਲਾਈਨਿੰਗ ਚਾਹੀਦੀ ਆ, ਡਾਰਕ ਚਾਹੀਦਾ, ਤੁਹਾਨੂੰ ਚਾਹੀਦਾ ਹੈਗਾ ਲਾਈਟ। ਚਲੋ ਜੀ, ਲੋਕ ਇੱਥੋਂ ਬਹੁਤ ਖੁਸ਼ ਹੋ ਕੇ ਜਾਂਦੇ ਆ। ਜਿਹੜੀ ਸਾਡੀ ਸੇਲਜ਼ਮੈਨ ਟੀਮ ਆ ਨਾ, ਇਹ ਵੀ ਬੜੇ ਰਾਜੀ ਖੁਸ਼ੀ ਕਰਕੇ ਭੇਜਦੇ ਆ, ਕਹਿੰਦੇ ਵੀ ਜਿਹੜਾ ਤੁਸੀਂ ਚੀਜ਼ ਚਾਹੁੰਦੇ ਹੋ। ਬਾਈ ਜੀ, ਕੋਈ ਬੰਦਾ ਆ ਜਾਵੇ, ਫੋਟੋ ਲਿਆਵੇ ਕੱਢ ਕੇ ਇੰਸਟਾਗ੍ਰਾਮ ਤੋਂ, ਫੇਸਬੁੱਕ ਤੋਂ, ਕੋਈ ਕਹੇ ਮੈਨੂੰ ਤਰਸੇਮ ਜੱਸੜ ਬਣਨਾ, ਕੋਈ ਕਹੇ ਬੱਬੂ ਮਾਨ ਵਾਲਾ ਚਾਹੀਦਾ, ਕੋਈ ਕਹੇ ਕਰਨ ਔਜਲਾ ਚਾਹੀਦਾ, ਉਦਾਂ ਦਾ ਡਿਜ਼ਾਈਨ, ਉਦਾਂ ਦਾ ਕਲਰ ਮਿਲ ਜੂ ਤੇ ਨਾਲ ਸਟਿਚਿੰਗ ਦੀ ਕਿੰਨੀ ਗਾਰੰਟੀ ਚੱਕਦੇ ਹੋ?
ਸਟਿਚਿੰਗ ਦੀ ਭਾਜੀ ਫੁੱਲ ਗਾਰੰਟੀ ਆ। ਬਾਕੀ ਡਿਜ਼ਾਈਨ ਤੁਸੀਂ ਜਿੱਥੋਂ ਮਰਜ਼ੀ ਲੈ ਆਓ, ਗੂਗਲ ਤੋਂ ਲੈ ਆਓ, ਇੰਸਟਾਗ੍ਰਾਮ ਤੋਂ ਲੈ ਆਓ, ਕਿੰਨੇ ਅਮਰੀਕਨ ਕਾਲਰ, ਕੋਈ ਜਿੱਦਾਂ ਦਾ ਮਰਜ਼ੀ ਡਿਜ਼ਾਈਨ ਕੋਈ ਵੀ ਚਾਹੁੰਦਾ ਹੈ ਨਾ, ਤੇ ਆਪਾਂ ਬਣਾ ਕੇ ਦੇਈਦੇ ਆ ਭਾਜੀ।
ਜੀ ਅੱਛਾ, ਕੋਟ ਪੈਂਟ ਹੋ ਗਏ, ਇਸ ਤੋਂ ਇਲਾਵਾ ਆਪਾਂ ਸ਼ੇਰਵਾਨੀਆਂ ਦੀ ਗੱਲ ਕਰ ਲਈਏ ਤਾਂ ਉਹਦੇ ਵਿੱਚ ਕਿੰਨਾ ਦੀ ਵੈਰਾਈਟੀ ਆ, ਰੇਟ ਕਿੱਦਾਂ ਦੇ ਹੈਗੇ ਆ, ਸਟਿਚ ਕਰਕੇ ਕਿੱਦਾਂ ਫਾਇਦਾ ਦੇ ਰਹੇ ਹੋ ਇਹ 'ਚ?
ਸ਼ੇਰਵਾਨੀ ਦੇ ਵਿੱਚ ਭਾਜੀ ਹਰੇਕ ਤਰ੍ਹਾਂ ਦੇ ਕਲਰ, ਇੱਕ ਤੋਂ ਇੱਕ ਕਲਰ ਆ। ਜਿੰਨੇ ਵੀ ਤੁਸੀਂ ਜਿੱਦਾਂ ਦੀ ਵੀ ਤੁਸੀਂ ਵੈਰਾਈਟੀ ਚਾਹੋ, ਕਲਰ ਚਾਹੋ, ਫੈਬਰਿਕ ਤੁਹਾਨੂੰ ਜਿੱਦਾਂ ਦਾ ਚਾਹੀਦਾ, ਤੁਹਾਨੂੰ ਆਪਣੇ ਤੋਂ ਮਿਲ ਜੂਗਾ।
ਅੱਛਾ ਭਾਈ ਜੀ, ਰੇਟ ਦੱਸੋ ਕੀ ਹੈਗਾ ਇਹਦਾ?
ਰੇਟ ਭਾਜੀ 6500 ਰੁਪਏ ਤੋਂ ਸਟਾਰਟਿੰਗ ਹੋ ਜਾਂਦੀ ਸੀ ਸ਼ੇਰਵਾਨੀ, ਬਿਲਕੁਲ ਸਰ।
ਸਿਲਾਈ ਕਰਕੇ ਤੁਸੀਂ ਬਾਜ਼ਾਰ 'ਚ ਜਾ ਕੇ ਪਤਾ ਕਰੋ ਕਿਸੇ ਵੀ ਸਟੋਰ ਤੇ, ਘੱਟੋ ਘੱਟ 15,000 ਤੋਂ ਘੱਟ ਸ਼ੇਰਵਾਨੀ ਕੋਈ ਨਹੀਂ ਦਿੰਦਾ ਸਿਲਾਈ ਕਰਕੇ, ਪਰ ਇੱਥੇ 15,000 ਵਾਲੀ ਸ਼ੇਰਵਾਨੀ ਤੁਹਾਨੂੰ ਗਾਰੰਟੀ ਦੇ ਨਾਲ ਪਸੰਦੀਦਾ ਸਾਡੇ ਰੰਗ ਦਵਾਂਗੇ, 6500 ਰੁਪਏ 'ਚ ਦਵਾਂਗੇ ਸਿਲਾਈ ਕਰਕੇ। ਜਿਹੜੇ ਸਾਡੇ ਵੀਰ ਕਹਿੰਦੇ ਠੰਡ ਬਹੁਤ ਆ ਬਈ, ਸਾਨੂੰ ਲੌਂਗ ਕੋਟ ਚਾਹੀਦੇ ਆ, ਦੇਖੋ ਲੌਂਗ ਕੋਟ ਦੇ ਲਈ ਵੀ ਬੜਾ ਸੋਹਣਾ ਕੱਪੜਾ ਇੱਥੇ ਆ ਗਿਆ, ਵੂਲ ਹੈਗਾ ਆ। ਇਹ ਜਿਹੜੇ ਤੁਸੀਂ ਦਿੱਲੀ ਬੰਬੇ ਵਾਲੇ ਵੱਡੇ ਵੱਡੇ ਸਟੋਰਾਂ 'ਚ ਜਾਂਦੇ ਹੋ, ਉੱਥੇ ਵੀ ਇਦਾਂ ਦੀ ਕੁਆਲਿਟੀ ਨਹੀਂ ਮਿਲਦੀ ਜੋ ਤੁਹਾਨੂੰ ਇੱਥੇ ਮਿਲਦਾ। ਇਹਦੇ ਵਿੱਚ ਬਾਈ ਜੀ ਕਿੱਦਾਂ ਦਾ ਫਾਇਦਾ, ਕਿੰਨੀ ਕੁ ਰੇਂਜ ਹੈਗੀ, ਦੱਸ ਦਿਓ।
ਇਹ ਸਰ ਬਿਲਕੁਲ ਫਾਈਨ ਕੁਆਲਿਟੀ ਆ, ਵੂਲ ਦੇ ਵਿੱਚ ਕੱਪੜਾ, ਪਿਓਰ ਵੂਲ। ਇਹ ਤੁਹਾਨੂੰ ਬਲੇਜ਼ਰ ਜਿਹੜੇ ਬਾਹਰੋਂ ਤੁਹਾਨੂੰ 7-7, 8-8, 10-10 ਹਜ਼ਾਰ ਤੱਕ ਮਿਲਦੇ ਆ, 3000 ਦੇ ਵਿੱਚ ਆਪਾਂ ਰੈਡੀ ਕਰਕੇ ਬਲੇਜ਼ਰ ਦਵਾਂਗੇ।
ਬਾਕੀ ਵੀ ਇਹ ਕੱਪੜਾ ਤੁਸੀਂ ਚੈੱਕ ਕਰ ਲਓ, ਜਿੱਦਾਂ ਦਾ ਕੰਬਲ ਹੁੰਦਾ ਉਦਾਂ ਦਾ ਕੱਪੜਾ, 8000 10,000 ਘੱਟੋ ਘੱਟ ਸਟਾਰਟਿੰਗ ਆ ਬਾਜ਼ਾਰ 'ਚ, ਇੱਥੇ ਤੁਹਾਨੂੰ 3000 ਰੁਪਏ 'ਚ ਮਿਲ ਜਾਂਦਾ।
ਕਲਰ ਇਹਦੇ ਵਿੱਚ ਪਰ ਭਾਜੀ ਤੁਹਾਨੂੰ ਇੱਕ ਤੋਂ ਇੱਕ ਕਲਰ ਦਵਾਂਗੇ, ਜਿੱਦਾਂ ਦੇ ਤੁਹਾਨੂੰ ਰੰਗ ਚਾਹੀਦਾ ਆਪਾਂ ਤੁਹਾਨੂੰ ਦਵਾਂਗੇ।
ਆਹ ਦੇਖੋ, ਤੁਸੀਂ ਜਿੱਦਾਂ ਦਾ ਮਰਜ਼ੀ ਲੈ ਜਾਓ, ਲਾਈਟ ਡਾਰਕ ਲਾਈਨਿੰਗ ਵਾਲਾ ਜੋ ਕਲਰ ਚਾਹੀਦਾ ਤੁਸੀਂ ਲੈ ਜਾਓ। ਸਵੇਰ ਤੋਂ ਸ਼ਾਮ ਤੱਕ ਕਸਟਮਰ ਆਉਂਦੇ। ਤੁਸੀਂ ਇੱਧਰ ਚੈੱਕ ਕਰੋ, ਦਸਤਾਰਾਂ ਦੇ ਵਿੱਚ ਵੀ ਕਹਿੰਦੇ ਬਹੁਤ ਜ਼ਿਆਦਾ ਰੇਂਜ ਹੈਗੀ ਆ। ਤੁਸੀਂ ਰੂਬੀਆ ਫੁੱਲ ਬੈਲ ਲੈਣਾ ਕੱਪੜਾ ਉਹ ਲੈ ਜਾਓ। ਖਾਸ ਤੌਰ ਤੇ ਜਿਹੜੇ ਸਾਡੇ ਪੰਜਾਬ ਪੁਲਿਸ ਨੌਜਵਾਨ ਵੀਰ ਹੈਗੇ ਆ, ਖਾਕੀ ਰੰਗ ਦੇ ਵਿੱਚ ਬਹੁਤ ਸ਼ੇਡ ਆ, ਰੰਗ ਖਾਕੀ ਦੇ ਵਿੱਚ ਤੁਹਾਨੂੰ 15-20 ਸ਼ੇਡ ਮਿਲ ਜਾਣੇ। ਉਹ ਤੁਸੀਂ ASI ਹੋ, SHO, DSP, SP, SSP, ਭਾਵੇਂ DIG, DGP Punjab ਆ, ਹਰ ਤਰ੍ਹਾਂ ਦੀ ਯੂਨੀਫਾਰਮ ਦੇ ਅਕੋਰਡਿੰਗ ਪੰਜਾਬ ਪੁਲਿਸ ਦੇ ਲਈ ਕਲਰ ਹੈਗੇ ਆ। ਉਦੋਂ ਬਾਅਦ 'ਚ ਸਾਡੇ ਕੋਲ ਵੈਸੇ ਤਾਂ 550 ਤੋਂ ਵੱਧ ਰੰਗ ਆ, ਰੂਬੀਆ ਫੁੱਲ ਬੈਲ ਜਿਹੜਾ ਮਰਜ਼ੀ ਲੈ ਜਾਓ। ਇਹਦੀ ਗਾਰੰਟੀ ਵੀ ਬਹੁਤ ਦਿੰਦੇ ਆ ਠੋਕ ਕੇ। ਬਾਈ ਜੀ, ਰੰਗ ਰੁੰਗ ਫੇਡ ਹੋ ਜਵੇ, ਡੱਬ ਹੋ ਜਵੇ ਤਾਂ ਕੋਈ ਜ਼ਿੰਮੇਵਾਰੀ ਚੱਕਦਾ ਮਾ ਤੁਸੀਂ ਦਸਤਾਰ?
ਬਿਲਕੁਲ ਸਰ, ਗਰੰਟੀ ਆਪਾਂ ਠੋਕ ਕੇ ਦਿੰਨੇ ਆ, ਬਿੱਲ ਦੇ ਉੱਤੇ ਗਰੰਟੀ ਆਪਣੀ ਲਿਖੀ ਹੁੰਦੀ ਆ, 3 ਮਹੀਨਿਆਂ ਦੀ ਫੁੱਲ ਗਰੰਟੀ ਹੁੰਦੀ ਆ ਭਾਜੀ। ਨਵੀਂ ਪੱਗ ਦਵਾਂਗੇ, ਕਲਰ ਫੇਡ ਹੋ ਜਾਏ, ਪੱਲਾ ਉੱਡ ਜੇ ਤੇ ਡੱਬ ਪੈ ਜੇ ਕੋਈ ਵੀ, ਠੀਕ ਆ, ਆਪਾਂ ਨਵੀਂ ਪੱਗ ਚੇਂਜ ਕਰਕੇ ਦੇਈ।
ਬਦਲ ਕੇ ਦਊਂਗੇ?
ਬਦਲ ਕੇ ਦਈਦਾ, ਕਲਰ ਕਰਕੇ ਨਹੀਂ ਦਈਦਾ, ਕੋਈ ਪੈਸਾ ਨਹੀਂ ਐਕਸਟਰਾ ਲਈਦਾ ਉਦੋਂ ਵੀ, ਸੇਮ ਕੁਆਲਿਟੀ ਲਈਦੀ।
ਉਦੋਂ ਕੋਈ ਪੈਸੇ ਤੇ ਨਹੀਂ ਲਓਗੇ? ਲਓ, ਇਹ ਤਾਂ ਬਹੁਤ ਚੰਗੀ ਗੱਲ ਹੈ। ਵੈਸੇ ਤੁਸੀਂ ਆ ਚੈੱਕ ਜ਼ਰੂਰ ਕਰ ਲਓ, ਇਹਦਾ ਕੱਲੇ ਕੱਲੇ ਨੌਜਵਾਨ ਦੇ ਜ਼ਬਾਨ ਤੇ ਆਵਾਜ਼ ਹੈਗੀ ਆ ਬਈ ਮਾਤੂ ਸ਼੍ਰੀ ਦਸਤਾਰ ਅਸਲ ਰੰਗ ਸਰਦਾਰੀ ਦੇ, ਮਤਲਬ ਸਰਦਾਰਾਂ ਦਾ ਫੇਵਰਟ ਕਲਰ, ਫੇਵਰਟ ਕੱਪੜਾ ਮਾਤੂ ਸ਼੍ਰੀ ਦਸਤਾਰ ਬਣ ਗਿਆ। 550 ਤੋਂ ਵੱਧ ਰੰਗ। ਬਾਈ ਜੀ, ਲਾਈਨਿੰਗ ਦੇ ਕੱਪੜੇ 'ਚ ਕਿੱਥੋਂ ਸ਼ੁਰੂਆਤ ਹੋ ਜਾਂਦੀ? ਕਿਉਂਕਿ ਸੂਟ ਬੜੇ ਮਹਿੰਗੇ ਅੱਜ ਕੱਲ੍ਹ ਬੀਬੀਆਂ ਲੈਂਦੀਆਂ, ਉਹ ਕੱਪੜਾ ਵੀ ਜਿਹੜਾ ਫੇਟ ਨਾ ਹੁੰਦਾ ਵੀ ਕਿੱਥੋਂ ਸਟਾਰਟ ਹੋ ਜਾਂਦਾ?
ਬਿਲਕੁਲ ਭਾਜੀ, ਲਾਈਨਿੰਗ ਦੇ ਵਿੱਚ ਜਿਹੜਾ ਬਾਹਰ ਕੱਪੜਾ ਵਿਕਦਾ 50 ਰੁਪਏ, 55 ਰੁਪਏ ਮੀਟਰ, ਉਹ ਆਪਾਂ ਇੱਥੇ 40 ਰੁਪਏ ਮੀਟਰ ਦੇਈਦਾ ਤੇ ਆਪਣੇ ਕੋਲ ਸਾਰੀਆਂ ਲਗਭਗ ਬੁਟੀਕਾਂ।
ਰੰਗ ਉਹ 'ਚ ਵੀ ਸਾਰੇ ਹੈਗੇ ਆ।
ਹਾਂ, ਉਹ 'ਚ ਸਾਰੇ ਕਲਰ ਹੈਗੇ ਆਪਣੇ।
ਪਿੰਡਾਂ ਦੇ ਪੰਚ, ਸਰਪੰਚੋਂ, ਲੰਬੜਦਾਰੋਂ, ਐਮਐਲਏਓ, ਮੰਤਰੀਓ, ਤਾਂ ਦੇਖੋ ਵਾਈਟ ਰੰਗ ਦੇ ਕੁੜਤੇ ਪਜਾਮਿਆਂ ਦੇ ਵਿੱਚ ਕਿੰਨੇ ਸਾਡੇ ਕੋਲ ਸ਼ੇਡ ਹੈਗੇ ਆ, ਕਿੰਨੇ ਤਰ੍ਹਾਂ ਦਾ ਕੱਪੜਾ ਹੈਗਾ। ਵੈਸੇ ਆ ਜਿਹੜੇ ਵੱਡੇ ਵੱਡੇ ਸਿੰਗਰਾਂ ਦੇ ਨਾਮ ਲੈ ਕੇ ਤੁਹਾਨੂੰ ਕੱਪੜਾ ਵੇਚਦੇ ਆ, ਚਾਹੇ ਕੋਈ ਬੱਬੂ ਮਾਨ ਦਾ ਨਾਮ ਲੈਂਦਾ, ਤਰਸੇਮ ਜੱਸੜ, ਕੋਈ ਵੀ ਨਾਮ ਲੈ ਕੇ ਨਾ, ਕੋਈ ਤੁਹਾਨੂੰ 4000 ਰੁਪਏ ਤੋਂ ਸ਼ੁਰੂ ਕਰਦਾ, ਕੋਈ 3500 ਤੋਂ ਸ਼ੁਰੂ ਕਰਦਾ, ਕੋਈ ਕਰਦਾ 3200 ਤੋਂ ਸ਼ੁਰੂ। ਬਾਈ ਜੀ, ਕਿੰਨੇ ਤੋਂ ਸ਼ੁਰੂਆਤ ਹੁੰਦੀ ਚੰਗਾ ਕੱਪੜਾ ਜਿਹੜਾ ਹੈਗਾ?
ਭਾਜੀ, ਇਹਦੇ ਵਿੱਚ 700 ਰੁਪਏ ਦਾ ਕੱਪੜਾ ਜਿਹੜਾ ਵਧੀਆ ਪਾਰਟੀ ਵੇਅਰ ਕੱਪੜਾ ਆ,
ਅੱਛਾ, ਜਿਹੜੇ 3-3000 ਦੇ, 3500-3500 ਦੇ ਬਾਜ਼ਾਰ 'ਚ ਵਿਕਦੇ, ਉਹ 700 ਰੁਪਏ 'ਚ ਕੱਪੜਾ ਮਿਲ ਜਾਂਦਾ।
700 ਰੁਪਏ ਦਾ ਵਧੀਆ ਪਾਰਟੀ ਵੇਅਰ ਕੱਪੜਾ ਦੇਈਦਾ ਭਾਜੀ।
ਆਹ ਦੇਖੋ, ਇਸ ਤੋਂ ਉੱਪਰਲੀ ਜਿੱਦਾਂ ਰੇਂਜ ਤੁਹਾਨੂੰ ਚਾਹੀਦੀ, ਉਹ ਸਾਡੇ ਕੋਲ ਕਾਫੀ ਹੈਗੀ, ਤੁਸੀਂ ਲੈ ਸਕਦੇ ਆ।
ਇਹਦੇ ਵਿੱਚ ਸਾਰੀਆਂ ਰੇਂਜਾਂ, ਹਰੇਕ ਤਰ੍ਹਾਂ ਦੇ ਕਲਰ ਤੁਹਾਨੂੰ ਮਿਲ ਜਾਣਗੇ, ਹਰੇਕ ਤਰ੍ਹਾਂ ਦੀ ਕੁਆਲਿਟੀ ਮਿਲ ਜੂਗੀ।
ਰੰਗ ਜਿੱਦਾਂ ਦੇ ਮਰਜ਼ੀ ਲੈ ਲਓ ਤੁਸੀਂ, ਪਜਾਮੇ ਦੇ ਨਾਲ ਕੁੜਤਾ ਬਣਾਉਣਾ, ਤੁਸੀਂ ਕੰਟਰਾਸਟ ਕਰਨਾ, ਤੁਹਾਡੀ ਆਪਸ਼ਨ ਹੈਗੀ ਆ। 700 ਰੁਪਏ ਦੇ ਵਿੱਚ ਚੰਗੀ ਕੁਆਲਿਟੀ ਵਾਲਾ ਮਿਲ ਜਾਂਦਾ, ਉਦੋਂ ਉੱਪਰ ਤੁਸੀਂ ਜਿੱਦਾਂ ਲੈਣਾ ਲੈ ਸਕਦੇ। ਸ਼ਰਟਾਂ ਚੈੱਕ ਕਰ ਲਓ, ਵੱਖ-ਵੱਖ ਤਰ੍ਹਾਂ ਦੀ ਰੇਂਜ, ਵੈਰਾਈਟੀ।
ਸ਼ਰਟਾਂ ਭਾਜੀ ਚੈੱਕ ਦੇ ਵਿੱਚ, ਮੈਟੀ ਦੇ ਵਿੱਚ, ਲੇਲਨ ਦੇ ਵਿੱਚ, ਜਿੱਦਾਂ ਦੀ ਵੀ ਤੁਹਾਨੂੰ ਚਾਹੀਦੀ ਹਰੇਕ ਦੇ ਵਿੱਚ ਮਿਲ ਜੂਗੀ।
ਸੋ ਦੇਖੋ, ਸ਼ਰਟਾਂ ਦੇ ਵਿੱਚ ਤਾਂ ਬਹੁਤ ਸੋਹਣੀ ਰੇਂਜ ਹੈਗੀ ਆ ਨਾ। ਇਸ ਤੋਂ ਇਲਾਵਾ ਦੇਖੋ, ਤੁਸੀਂ ਟਾਈਆਂ ਲੈਣੀਆਂ, ਤੁਸੀਂ ਆਪਣੇ ਦਸਤਾਰਾਂ ਦੇ ਨਾਲ ਮੈਚ ਕਰਨੀਆਂ, ਤੁਸੀਂ ਕੋਟ ਪੈਂਟ ਦੇ ਨਾਲ ਮੈਚ ਕਰਨੀਆਂ, ਸ਼ਰਟਾਂ ਦੇ ਨਾਲ ਮੈਚਿੰਗ ਕਰਨੀਆਂ। ਬਾਈ ਜੀ, ਇੱਕ ਗੱਲ ਤਾਂ ਜ਼ਰੂਰ ਮੈਂ ਦੇਖੀ ਵੀ ਟਾਈ ਤਾਂ ਚਲੋ ਸੋਹਣੀ ਆ, ਪੈਕਿੰਗ ਬੜੀ ਰਾਇਲ ਜ਼ਬਰਦਸਤ ਪੈਕਿੰਗ ਹੈਗੀ ਆ।
ਪੈਕਿੰਗ ਭਾਜੀ ਵੇਖੋ, ਇਹ ਸਾਰਾ ਕੰਪਨੀ ਦਾ ਇੱਥੇ ਮਟੀਰੀਅਲ ਆ, ਕੋਈ ਲੋਕਲ ਮਾਲ ਨਹੀਂ ਹੈਗਾ ਇੱਥੇ। ਪੈਕਿੰਗ ਸਾਰੀ ਜੋ ਵੀ ਆ ਸਾਨੂੰ ਕੰਪਨੀ ਵੱਲੋਂ ਕਰਕੇ ਆਉਂਦੀ ਆ।
ਸੋ 1970 ਤੋਂ ਮਾਤੂ ਸ਼੍ਰੀ ਦਸਤਾਰ ਸੇਵਾ ਚ ਆ, ਲੋਕ ਖੁਸ਼ ਹੋ ਰਹੇ ਆ, ਕੱਪੜਾ ਸਸਤਾ, ਉਸ ਤੋਂ ਇਲਾਵਾ ਜਿਹੜੀ ਸਾਡੀ ਸਟਿਚਿੰਗ ਉਹ ਬੜੀ ਸੋਹਣੀ ਆ। ਸੋ ਤੁਸੀਂ ਫਾਇਦੇ ਲੈਣੇ ਆ, ਬਾਜ਼ਾਰ ਨਾਲੋਂ ਸਸਤਾ ਕੱਪੜਾ ਲੈਣਾ, ਇੱਥੇ ਆ ਜਾਓ, ਨੰਬਰ ਸਕਰੀਨ ਤੇ ਆ, ਤੁਸੀਂ ਕੋਈ ਜਾਣਕਾਰੀ ਲੈਣੀ ਤਾਂ ਫੋਨ ਕਰ ਸਕਦੇ ਆ। ਕੈਮਰਾਮੈਨ ਜੱਸੀ ਸੈਨ ਦੇ ਨਾਲ ਹਰਦੀਪ ਸਿੰਘ ਤੱਗੜ, Saanjh Tv, Jandiala Guru.